ਅੱਜ ਆਪਾਂ ਗੱਲ ਕਰ ਰਹੇ ਹਾਂ ਰੁੜਕਾ ਕਲਾਂ ਦੇ ਉੱਭਰਦੇ ਹੋਏ ਕਬੱਡੀ ਖਿਡਾਰੀ ਬਾਰੇ। ਨਾਮ ਹੈ ਹਰਿੰਦਰ ਸਿੰਘ ਇੰਦੂ ਤੇ ਹੁਣੇ ਜਿਹੇ ਉਹਨਾਂ ਨੇ ਕਾਫੀ ਵੱਡੀ ਸਫਲਤਾ ਹਾਸਿਲ ਕੀਤੀ ਹੈ। ਰੁੜਕਾ ਕਲਾਂ ਦੇ ਕਬੱਡੀ ਖਿਡਾਰੀ ਇੰਦੂ ਦਾ ਸਵਾਗਤ। ਪਰ ਦੇਖੋ, ਇਹ ਸਿਰਫ ਇੱਕ ਖਿਡਾਰੀ ਦੀ ਕਹਾਣੀ ਨਹੀਂ ਹੈ ਨਾ, ਖਾਸ ਕਰਕੇ YFC Rurka Kalan.
ਬਿਲਕੁਲ, YFC ਦਾ ਬਹੁਤ ਵੱਡਾ ਹੱਥ ਹੈ। ਉਹ ਤਾਂ ਦੇਖੋ ਪਿਛਲੇ 25 ਸਾਲਾਂ ਤੋਂ ਕੰਮ ਕਰ ਰਹੇ ਨੇ ਤੇ ਸਿਰਫ ਖੇਡਾਂ 'ਚ ਨਹੀਂ, ਸਮਾਜ ਭਲਾਈ, ਵਾਤਾਵਰਣ, ਸਿਹਤ, ਸਭ ਪਾਸੇ। ਤੇ ਫੁੱਟਬਾਲ 'ਚ ਤਾਂ ਇਹਨਾਂ ਨੇ ਕਮਾਲ ਹੀ ਕੀਤੀ ਪਈ ਹੈ। ਕੋਈ 25 ਦੇ ਕਰੀਬ ਅੰਤਰਰਾਸ਼ਟਰੀ ਖਿਡਾਰੀ ਦਿੱਤੇ ਨੇ ਇਹਨਾਂ ਨੇ। ਤੇ ਹੁਣ ਕਬੱਡੀ 'ਚ ਵੀ ਦੇਖੋ, ਇੰਦੂ ਵਰਗੇ ਹੀਰੇ ਨਿਕਲ ਰਹੇ ਨੇ, ਉਹ ਇਸੇ ਕਲੱਬ ਦੀ ਦੇਣ ਹੈ।
ਤੇ ਗੱਲ ਇੱਥੇ ਹੋਰ ਦਿਲਚਸਪ ਹੋ ਜਾਂਦੀ ਹੈ। ਇੰਦੂ ਹੁਣ ਇੰਗਲੈਂਡ 'ਚ ਖੇਡ ਕੇ ਆਇਆ ਹੈ, ਆਪਣਾ ਲੋਹਾ ਮਨਵਾ ਕੇ।
ਉਹ ਗਿਆ ਸੀ ਇੰਗਲੈਂਡ ਕਬੱਡੀ ਫੈਡਰੇਸ਼ਨ ਦੇ ਟੂਰਨਾਮੈਂਟ 'ਚ, ਮਈ 2025 ਤੋਂ ਸ਼ੁਰੂ ਹੋਇਆ ਸੀ। ਟੀਮ ਸੀ ਹੇਜ਼ ਡਰਬੀ, ਤੇ ਕੋਈ ਛੋਟਾ-ਮੋਟਾ ਟੂਰਨਾਮੈਂਟ ਨਹੀਂ ਸੀ, ਪੂਰੇ 13 ਹਫ਼ਤੇ ਚੱਲਿਆ।
ਤੇ ਮੈਂ ਇਹ ਜਾਣਕਾਰੀ ਸਾਂਝੀ ਕਰਨੀ ਚਾਹੁੰਦਾ ਵੀ ਜਿੱਥੇ YFC ਨੇ ਫੁੱਟਬਾਲ ਦੇ ਵੱਡੇ ਕੰਮ ਕੀਤੇ, ਪਲੇਅਰ ਇੱਥੋਂ ਹਰ ਵੇਲੇ ਗਰਾਊਂਡਾਂ ਚੱਲਦੀਆਂ, ਪਲੇਅਰ ਨਿਕਲਦੇ ਆ, ਉਹਦੇ ਨਾਲ ਨਾਲ ਇਹ ਕੁਸ਼ਤੀ, ਕਬੱਡੀ ਤੇ ਆਪਣੇ ਕ੍ਰਿਕਟ, ਬੈਡਮਿੰਟਨ ਦੇ ਵੀ ਸੈਂਟਰ ਚੱਲਦੇ। ਉਹਨਾਂ ਹੀ ਯਤਨਾਂ ਨੂੰ ਬੂਰ ਪੈਂਦੇ ਹੋਏ ਤਾਂ 2015 ਦੇ ਵਿੱਚ ਆਪਾਂ ਇੱਥੇ ਬਾਬਾ ਭਾਈ ਸਾਧੂ ਕਬੱਡੀ ਅਕੈਡਮੀ, ਜਿਹੜੀ ਕਬੱਡੀ ਦੀ ਪ੍ਰੋਫੈਸ਼ਨਲ ਲੈਵਲ 'ਤੇ ਆਪਾਂ ਟੀਮ ਸ਼ੁਰੂ ਕੀਤੀ ਸੀ, ਸਾਰਿਆਂ ਨੇ ਰਲ ਮਿਲ ਕੇ, ਨਗਰ ਨੇ, ਇਲਾਕੇ ਨੇ, ਤੇ NRI ਵੀਰਾਂ ਦੇ ਸਹਿਯੋਗ ਦੇ ਨਾਲ ਇਹ ਟੀਮ ਪੂਰਾ ਵਧੀਆ ਚੱਲੀ। ਉਸ ਤੋਂ ਬਾਅਦ ਇੱਥੇ ਸਮੇਂ-ਸਮੇਂ 'ਤੇ ਜਿਹੜੇ ਖਿਡਾਰੀ ਆਉਂਦੇ ਜਾਂਦੇ ਰਹੇ, ਆਉਣ ਵਾਲੀ ਪੀੜ੍ਹੀ ਦੇ ਵਿੱਚੋਂ ਇੰਦੂ ਰੁੜਕਾ, ਜਿਹੜਾ ਕਿ ਪਿਛਲੇ ਸਾਲਾਂ ਵਿੱਚ ਨਿਊਜ਼ੀਲੈਂਡ ਖੇਡ ਕੇ ਆਇਆ, ਤੇ ਇਸ ਸਾਲ ਭਾਈ ਬਾਈ ਬਲਜਿੰਦਰ ਭਿੰਡਰ ਹੋਣੀ, ਅਮਨ ਲੋਪੋ ਹੋਣਾਂ ਦੇ ਸਹਿਯੋਗ ਦੇ ਸਦਕਾ ਇਹਨੂੰ ਮੌਕਾ ਮਿਲਿਆ ਉੱਥੇ ਹੇਜ਼ ਡਰਬੀ ਦੇ ਵਿੱਚ ਖੇਡਣ ਵਾਸਤੇ, ਤੇ ਜਿੱਥੇ ਕਿ ਇਹਦੀ ਖੇਡ ਨੂੰ ਸਰਬਪੱਖੀ ਤੌਰ 'ਤੇ ਸਰਾਹਿਆ ਗਿਆ। ਇੱਕ ਜਿਹੜੇ ਅਪਕਮਿੰਗ ਸਟਾਰ ਆ, ਉਹਨਾਂ ਵਿੱਚ ਇਹਦੀ ਗਿਣਤੀ ਹੋਈ ਆ, ਤੇ ਪਰਮਾਤਮਾ ਤੇ ਅਰਦਾਸ ਕਰਦੇ ਆ ਕਿ ਇਹ ਇੱਦਾਂ ਹੀ ਤੰਦਰੁਸਤ ਰਵੇ ਤੇ ਹੋਰ ਇਹ ਆਪਣੀ ਜ਼ਿੰਦਗੀ ਵਿੱਚ ਜਿਹੜਾ ਕਾਮਯਾਬੀ ਹਾਸਲ ਕਰੇ। ਤੇ ਇਹਦੇ ਨਾਲ ਹੀ ਇੱਕ ਗੱਲ ਹੋਰ ਮੈਂ ਇੱਥੇ ਕਹਿਣੀ ਚਾਹੁੰਦਾ ਕਿ ਸਾਡੇ ਜਿਹੜੀਆਂ ਇਹ ਗਰਾਊਂਡਾਂ ਆ, ਸਾਰੇ ਪਲੇਅਰਾਂ ਨੂੰ ਜਿੰਨਾ ਇੱਥੇ ਇਕਵਿਪਮੈਂਟ ਆ, ਜਿੰਨੀ ਫੈਸਿਲਿਟੀਜ਼ ਆ, ਇਹ ਸਾਰੀ ਰੈਗੂਲਰ ਦਿੱਤੀ ਜਾਂਦੀ ਆ ਤੇ ਫ੍ਰੀ ਆਫ ਕਾਸਟ ਦਿੱਤੀ ਜਾਂਦੀ ਆ। ਤੇ ਸਾਡੀ ਸਾਰੇ ਮਾਪਿਆਂ ਦੇ ਅੱਗੇ ਵੀ ਤੇ ਜਿਹੜੇ ਪਲੇਅਰ ਆ ਇਹਨਾਂ ਅੱਗੇ ਵੀ ਸਾਡੀ ਗੁਜ਼ਾਰਿਸ਼ ਆ ਕਿ ਜਿੰਨਾ ਚਿਰ ਤੁਸੀਂ ਆਪ ਸਿੰਸੀਅਰ ਹੋਵੋਗੇ, ਉਨਾ ਚਿਰ ਹੀ ਆਪਾਂ ਇੰਦੂ ਹੋਣਾਂ ਵਰਗੇ ਜਾਂ ਫੁੱਟਬਾਲ 'ਚ ਅਨਵਰ ਹੋਣਾਂ ਵਰਗੇ, ਹੋਰ ਮੁੰਡੇ ਸੁਖਵਿੰਦਰ ਹੋਣੀ ਆ, ਉਹਨਾਂ ਵਰਗੇ ਰਿਜ਼ਲਟ ਆਪਾਂ ਫੇਰ ਹਾਸਲ ਕਰ ਸਕਦੇ ਹਾਂ। ਇਹਦੇ ਲਈ ਡਿਸਿਪਲਿਨ ਤੇ ਜਿਹੜੀ ਆਪਣੇ ਪਰਿਵਾਰ ਦਾ ਸਹਿਯੋਗ ਤੇ ਮਾਪਿਆਂ ਦੀ ਪੂਰੀ ਨਿਗਰਾਨੀ। ਉਸ ਤੋਂ ਇਲਾਵਾ ਆਪਾਂ ਇਹ ਇੱਕ ਕੰਬੀਨੇਸ਼ਨ ਬਣਦਾ ਜਿਹਦੇ ਕਰਕੇ ਕੋਈ ਪਲੇਅਰ ਬਣਦਾ। ਪਲੇਅਰ ਬਣਨ ਤੋਂ ਬਾਅਦ ਵੀ ਉਹਨੇ ਕਿੱਦਾਂ ਮੇਨਟੇਨ ਕਰਨਾ, ਉਹ ਉੱਤੇ ਬਹੁਤ ਵੱਡੀਆਂ ਵੱਡੀਆਂ ਚੀਜ਼ਾਂ ਡਿਪੈਂਡ ਕਰਦੀਆਂ। ਸੋ ਇੱਕ ਵਾਰੀ ਫੇਰ ਸਾਰਿਆਂ ਦਾ ਧੰਨਵਾਦ ਤੇ ਵਧਾਈਆਂ ਬਹੁਤ ਇੰਦੂ ਨੂੰ।
ਧੰਨਵਾਦ।
ਸਤਿ ਸ੍ਰੀ ਅਕਾਲ ਜੀ, ਮੈਂ ਤੁਹਾਡਾ ਹਰਿੰਦਰ ਸਿੰਘ ਜੀ ਇੰਦੂ ਰੁੜਕਾ ਕਲਾਂ ਤੋਂ। ਆਪਣਾ YFC ਦਾ ਬਹੁਤ ਵੱਡਾ ਯੋਗਦਾਨ ਆ। ਮੈਂ ਇੰਗਲੈਂਡ ਦੀ ਧਰਤੀ 'ਤੇ ਖੇਡਣ ਗਿਆ ਸੀ ਭਾਈ ਦੀ ਬਦੌਲਤ, ਟੋਨੀ ਭਾਈ ਦੀ, ਤੇ ਬਾਕੀ ਆਪਣੇ ਬਾਬੇ ਦੀ ਕਿਰਪਾ ਨਾਲ ਪੂਰਾ ਵਧੀਆ ਪ੍ਰਦਰਸ਼ਨ ਰਿਹਾ ਉੱਥੇ, ਵਧੀਆ ਖੇਡੇ ਆ। ਤੇ ਬਾਕੀ ਭਾਜੀ ਉਹਨਾਂ ਦੀ ਪੂਰੀ ਵਧੀਆ ਵਾ YFC ਦੀ ਸਪੋਰਟ ਆ ਆਪਾਂ ਨੂੰ, ਤੇ ਆਪਣੇ ਹੋਰ ਵੀ ਜਿੰਨੇ ਵੀ ਖਿਡਾਰੀ ਆ ਉਹ ਇੱਥੇ ਮਿਹਨਤ ਕਰਨ ਤੇ ਵਧੀਆ ਖੇਡਣ।
ਕਿਹੜੀ ਟੀਮ ਵੱਲੋਂ ਗਏ ਤੇ?
ਅਸੀਂ ਭਾਜੀ ਹੇਜ ਡਰਬੀ। ਪ੍ਰਦਰਸ਼ਨ ਭਾਜੀ ਵਧੀਆ ਰਿਹਾ। ਆਪਣੀਆਂ ਭਾਜੀ 140 ਕਬੱਡੀਆਂ ਸੀ ਤੇ ਵਿੱਚੋਂ 119 ਨੰਬਰ ਸੀਗੇ। ਸਵਾਗਤ ਭਾਈ, ਬਹੁਤ ਬਹੁਤ ਧੰਨਵਾਦ ਬਾਈ ਉਹਨਾਂ ਦਾ ਸਾਰਿਆਂ ਦਾ, ਆਪਣੀ ਟੀਮ ਦਾ, ਜਿਹੜਾ ਆਪਣੇ ਐਡਾ ਵੱਡਾ ਯੋਗਦਾਨ ਕਰਦੇ ਆਪਣੇ ਲਈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਸਾਡਾ ਬੱਚਾ ਇੰਦੂ ਰੁੜਕਾ, ਜੋ ਕਿ ਵਿਦੇਸ਼ ਦੀ ਧਰਤੀ ਤੋਂ ਮੱਲਾਂ ਮਾਰ ਕੇ ਪਿੰਡ ਰੁੜਕਾ ਕਲਾਂ ਵਿੱਚ ਆਇਆ ਤੇ ਬਹੁਤ ਹੀ ਸ਼ਾਨ ਦੇ ਨਾਲ ਅਸੀਂ ਇਹਦਾ ਸਵਾਗਤ ਕੀਤਾ। ਇੱਦਾਂ ਦੇ ਬੱਚੇ ਬਹੁਤ ਹੀ ਜ਼ਿਆਦਾ YFC ਨੇ ਪੈਦਾ ਕੀਤੇ ਹਨ ਤੇ ਮੇਰੀ ਹਮੇਸ਼ਾ ਹੀ YFC ਦੇ ਨਾਲ ਸਪੋਰਟ ਹੈ। ਸੋ ਮੈਂ ਇੰਦੂ ਰੁੜਕਾ ਨੂੰ ਤੇ ਇਹਦੇ ਸਾਰੇ ਪਰਿਵਾਰ ਨੂੰ ਬਹੁਤ-ਬਹੁਤ ਸ਼ੁਭਕਾਮਨਾਵਾਂ ਦਿੰਦੀ ਹਾਂ। ਸਾਨੂੰ ਬਹੁਤ ਪ੍ਰਾਊਡ ਆ ਇਹ ਬੱਚਿਆਂ ਤੇ, ਜੋ ਬੱਚੇ ਇੰਨੀਆਂ ਮੱਲਾਂ ਮਾਰਦੇ ਹਨ, ਤੇ ਮੇਰਾ ਤੇ ਮੇਰੀ ਸਮੂਹ ਗ੍ਰਾਮ ਪੰਚਾਇਤ ਦਾ ਇਹਦੇ ਫੈਮਿਲੀ ਨੂੰ ਸਾਰੀ ਨੂੰ ਮੁਬਾਰਕਾਂ ਤੇ YFC ਦੇ ਪ੍ਰਧਾਨ ਗੁਰਮੰਗਲ ਦਾਸ ਸੋਨੀ ਜੀ, ਉਹਨਾਂ ਨੂੰ ਬਹੁਤ-ਬਹੁਤ ਮੁਬਾਰਕਾਂ, ਜੋ ਇਦਾਂ ਦੇ ਬੱਚੇ ਵਿਦੇਸ਼ਾਂ ਦੀਆਂ ਧਰਤੀਆਂ ਤੇ ਮੱਲਾਂ ਮਾਰ ਕੇ ਆ ਕੇ ਇਹਨਾਂ ਦਾ ਮਾਣ ਤੇ ਸਿਰ ਉੱਚਾ ਕਰਦੇ ਹਨ। ਬਹੁਤ-ਬਹੁਤ ਧੰਨਵਾਦ।
ਅੱਜ ਬਹੁਤ ਹੀ ਸਾਡੇ ਲਈ ਖੁਸ਼ੀ ਤੇ ਮਾਣ ਵਾਲਾ ਦਿਨ ਹੈ, ਜਿੱਥੇ ਸਾਡੇ YFC Rurka Kalan ਦਾ ਇੰਦੂ ਜਿਹੜਾ ਪਲੇਅਰ ਹੈਗਾ, ਉਹ ਇੰਗਲੈਂਡ ਦੀ ਇੱਕ ਹੇਜ਼ ਕਬੱਡੀ ਜਿਹੜੀ ਅਕੈਡਮੀ ਵੱਲੋਂ ਪੂਰੇ ਇੰਗਲੈਂਡ ਦੇ ਵਿੱਚ ਕਬੱਡੀ ਲੀਗ ਵਿੱਚ ਖੇਡ ਕੇ ਨਿਕਲ ਆਇਆ, ਉੱਥੇ ਛਾ ਕੇ ਆਇਆ ਔਰ ਬਹੁਤ ਸਾਰੇ ਫੋਨ ਸਾਨੂੰ ਵਿਦੇਸ਼ਾਂ ਤੋਂ ਇਹਦੀ ਖੇਡ ਦੇ ਮੁਤਾਬਕ ਆਏ ਕਿ ਬਹੁਤ ਵਧੀਆ ਔਰ ਅਗਲੇ ਸਾਲਾਂ ਵਿੱਚ ਕੌਮਾਂਤਰੀ ਖਿਡਾਰੀ ਬੜਾ ਪੋਟੈਂਸ਼ੀਅਲ ਇਹਦੇ ਵਿੱਚ ਹੈ, ਜੋ ਹੁਣੇ ਹੀ ਇਸਨੇ ਬਹੁਤ ਛੋਟੀ ਉਮਰ ਦੇ ਵਿੱਚ ਦਿਖਾਇਆ। ਜਿਹੜਾ YFC Rurka Kalan ਆ, ਪਿਛਲੇ 25 ਸਾਲ ਤੋਂ ਹਜ਼ਾਰਾਂ ਹੀ ਮਤਲਬ ਬੱਚਿਆਂ ਨੂੰ, ਹਜ਼ਾਰਾਂ ਖਿਡਾਰੀਆਂ ਨੂੰ, ਸੈਂਕੜੇ ਖਿਡਾਰੀ ਜਿਹੜੇ ਆ ਉਹ ਸਟੇਟ ਦੇ ਵਾਸਤੇ, ਆਪਣੇ ਇੰਡੀਆ ਦੇ ਵਾਸਤੇ 21 ਖਿਡਾਰੀ ਪੈਦਾ ਕਰ ਚੁੱਕੀ ਆ ਔਰ ਤਕਰੀਬਨ 30,000 ਬੱਚਿਆਂ ਨੂੰ ਚੰਗੇ ਰਸਤੇ ਤੇ ਪਾ ਕੇ, ਨਸ਼ਿਆਂ ਤੋਂ ਦੂਰ ਕਰਕੇ ਉਹ ਆਪਣਾ ਜੀਵਨ ਸੰਵਾਰ ਰਹੇ ਆ ਔਰ ਸੈਂਕੜੇ ਬੱਚੇ ਆਪਣਾ ਕੈਰੀਅਰ ਬਣਾ ਚੁੱਕੇ ਆ, ਜਿਨ੍ਹਾਂ ਨੂੰ ਬਤੌਰ ਕੋਚਿਸ, ਪਲੇਅਰਸ, ਅਨਵਰ ਅਲੀ ਜਿੱਦਾਂ ਸਾਡਾ ਮਾਣ ਆ ਪੰਜਾਬ ਦਾ, ਤੇ ਹੋਰ ਬਹੁਤ ਸਾਰੇ ਖਿਡਾਰੀ ਜਿਹੜੇ ਆ ਉਹ ਪੰਜਾਬ ਦਾ ਨਹੀਂ, ਪੂਰੇ ਹਿੰਦੁਸਤਾਨ ਦਾ ਮਾਣ ਇਸ ਅਕੈਡਮੀ ਨੇ ਉਹਨਾਂ ਨੂੰ ਬਣਾਇਆ। ਤੇ ਉਸੇ ਹੀ ਲੜੀ ਦੇ ਵਿੱਚ ਇੰਦੂ ਨੇ ਅੱਜ ਪੂਰੇ ਅਕੈਡਮੀ ਦਾ, ਪੂਰੇ ਪਿੰਡ ਦਾ, ਪੂਰੇ ਪੰਜਾਬ ਦਾ ਨਾਂ ਜਿਹੜਾ ਆ ਉਹ ਕਬੱਡੀ ਦੀ ਖੇਡ ਵਿੱਚ ਦੁਨੀਆ ਦੇ ਵਿੱਚ ਕੀਤਾ। ਅੱਜ ਅਸੀਂ ਇਹਦਾ ਸਾਰੀ ਗ੍ਰਾਮ ਪੰਚਾਇਤ ਵੀ ਇੱਥੇ ਮੌਜੂਦ ਆ ਇਹਦੇ ਸਵਾਗਤ ਦੇ ਲਈ, ਤੇ ਹੋਰ ਸਾਡੇ ਸਾਰੇ ਸਤਿਕਾਰਯੋਗ ਸਾਥੀ, ਸਾਡੀ ਪੂਰੀ ਟੀਮ ਇਹਦੇ ਲਈ ਮੌਜੂਦ ਹੈ ਔਰ ਬੱਚਿਆਂ ਨੂੰ ਅੱਜ ਇਹਦੇ ਹਾਰ ਪਾ ਕੇ, ਲੱਡੂ ਵੰਡ ਕੇ ਖੁਸ਼ੀ ਦਾ ਇਜ਼ਹਾਰ ਕੀਤਾ। ਆਸ ਕਰਦੇ ਹਾਂ ਕਿ ਆਉਣ ਵਾਲੇ ਸਮੇਂ ਵਿੱਚ ਇੱਦਾਂ ਹੀ ਇੰਦੂ ਵਰਗੇ ਹੋਰ ਬੱਚੇ ਜਿਹੜੇ ਆ ਉਹ ਹੋਰ ਅੰਤਰਰਾਸ਼ਟਰੀ ਖਿਡਾਰੀਆਂ 'ਚ ਮੱਲਾਂ ਮਾਰਨਗੇ। ਪਹਿਲਾਂ ਹੀ ਰਮਨ ਰੁੜਕੇ ਨੇ ਵੀ ਬਹੁਤ ਵੱਡਾ ਯੋਗਦਾਨ ਪਾਇਆ ਸੀ, ਬਹੁਤ ਵੱਡਾ ਨਾਂ ਸੀ, ਚਲੋ ਬਦਕਿਸਮਤੀ ਸੀ ਉਹਦੇ ਸੱਟ ਲੱਗ ਗਈ।
ਪਰ ਆਸ ਕਰਦੇ ਹਾਂ ਕਿ ਹੋਰ ਇਹਨੂੰ ਪਰਮਾਤਮਾ ਸਫਲਤਾ ਬਖਸ਼ੇ ਤੇ ਇਸ ਨਗਰ ਨੂੰ, ਇਸ ਗਰਾਊਂਡ ਨੂੰ ਹੋਰ ਬਖਸ਼ਿਸ਼ ਕਰੇ ਕਿ ਹੋਰ ਉੱਭਰਦੇ ਸਿਤਾਰੇ ਇੱਥੋਂ ਵੱਧ ਕੇ ਚੜ੍ਹ ਚੜ੍ਹ ਕੇ ਜਿਹੜੇ ਆ ਉਹ ਦੇਸ਼ ਦਾ ਨਾਂ ਰੋਸ਼ਨ ਕਰਨ। ਧੰਨਵਾਦ।